कौन सा गांव आपका है? ਬੜ ਮੇਲ ਪਿਆ। ਨਵਾਂ ਕਿਹੜਾ ਪਿੰਡ ਆ ਗਿਆ? ਬਰਾਦਰੀ ਕੇ ਆਪਣੀ? ਕਿਆ ਕੰਮ ਕਰਦੇ ਹੋ?
ਇਹ ਤਾਂ
ਇੱਕ ਅੱਧਾ ਡੰਗਰ ਮੈਨੂੰ ਵੀ ਦੇ ਜਾਓ, ਮੈਂ ਵੀ ਰੱਖ ਲਊ ਨਾ। ਤੇਰੀ ਆਸ ਮੁਰਾਦ ਪੂਰੀ ਕਰਕੇ ਫੇਰ ਲਓ। ਬੋਲ ਸੱਚੇ ਦਰਬਾਰ ਦੀ। ਲਾ ਲਾ ਲੈ ਪੀਰ ਮਨਜ਼ੂਰ ਆ। ਬਾਬੇ ਸਿੱਖ ਸ਼ਹੀਦ ਦਾ ਕੱਪੜਾ ਲੀੜਾ, ਇਹਦੀ ਮੱਟ ਬਣਾਈ ਹੈ ਬਾਬੇ ਦੀ।
ਸਾਡੇ ਪਿੰਡ 'ਚ ਹੈਗੀ ਆ।
ਸੁੱਤੇ ਪਏ ਨੂੰ ਦਬਾ ਕਿਹਨੂੰ ਬਣਦਾ?
ਸਾਡੇ ਡੈਡੀ ਨੂੰ ਬਣਦਾ ਜੀ।
ਸੁੱਤਾ ਪਿਆ ਪਿਆ ਬੜਬੜ ਬੋਲਦਾ ਕੌਣ ਆ?
ਇਹ ਬੋਲਦੇ ਆ ਜੀ ਘਰ ਦੇ।
ਇੱਕੋ ਦਮ ਭੜਕ ਕੇ ਕੌਣ ਉੱਠਦਾ?
ਇਹੀ ਉੱਠਦੇ ਆ।
ਇੱਕੋ ਦਮ ਸੱਜੀ ਲੱਤ 'ਚ ਚੀਜ਼ ਕਹਿੰਦੇ ਪੈਂਦੀ ਹੈ?
ਮੇਰੇ ਆ ਜੀ।
ਆ ਜਾ ਬਾਬਾ ਜੀ। ਚੱਲ ਲਾ। ਸਾਰਾ ਸਰੀਰ ਤੇਰਾ ਗੁੰਨਿਆ ਪਿਆ, ਗਿੱਲੇ ਗੋਹੇ ਵਾਂਗੂ ਧੁਖਦਾ।
ਹਾਂਜੀ। ਬਹੁਤ।
ਬਾਬਾ ਜੀ ਜਿਸ ਦਿਨ ਦਾ ਵਿਆਹ ਕੇ ਘਰ 'ਚ ਪੈਰ ਰੱਖ ਲਿਆ ਤੇ ਮੈਂ ਦਵਾਈਆਂ ਵਾਲੇ ਪਾਸੇ ਵੜ ਗਈ।
ਬਾਬਾ ਜੀ ਮੇਰਾ ਰੋਜ਼ ਦਵਾਈਆਂ ਨਾਲ ਹੀ ਲੰਘਦਾ।
ਸੁਣ ਸੁਣੀ ਚੱਲ ਗੱਲ ਹੁਣ ਚੱਲ ਵੀ ਨਾ ਰੀਲ। ਦਵਾਈਆਂ ਖਾ ਲੀਆਂ, ਡਾਕਟਰ ਗਾਲੇ, ਬਾਬੇ ਗਾਲੇ, ਪਰ ਸਾਡੇ ਝੋਲੀ ਦੇ ਵਿੱਚ ਕਿਤੋਂ ਖੈਰ ਨਹੀਂ ਪਈ।
ਹਾਂਜੀ। ਸਾਰੇ ਗਾਲੇ।
ਬੋਲੋ ਸੱਚੇ ਦਰਬਾਰ ਦੀ।
ਨਹੀਂ ਜੀ।
ਫਲ ਪਵਾਏ, ਇਲਾਜ ਕਰਾਏ, ਜਿਹੜੇ ਬਾਬੇ ਨੇ ਕਿਹਾ ਕੁੱਖ ਬੰਨੀ ਆ ਉਹਦਾ ਇਲਾਜ ਕਰਾਇਆ, ਪਰ ਬਾਬਾ ਜੀ ਫਿਰ ਵੀ ਪੱਲੇ ਕੱਖ ਨਹੀਂ ਪਿਆ।
ਹਾਂਜੀ। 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 ਨਹੀਂ ਜੀ।
ਰੁਪਈਏ ਲਾ ਕੇ ਵਾਪਸ ਮੁੜ ਆਏ।
ਹਾਂਜੀ।
ਹੁਣ ਇਸ ਟਾਈਮ ਅੱਜ ਦੇ ਘੜੀ ਤੁਸੀਂ ਦੋਨੇ ਮੀਆਂ ਬੀਬੀ ਆਸ ਢਾਈ ਬੈਠੇ ਆ।
ਹਾਂਜੀ।
ਸੱਚ ਬੋਲਿਓ, ਝੂਠ ਨਾ ਬੋਲਿਓ।
ਹਾਂਜੀ, ਮੈਂ ਤਾਂ ਜੀ ਹੁਣ ਇੱਕ ਤਾਂ ਤਿਆਰੀ ਕਰ ਲਈ ਸੀ ਵੀ ਬੱਚਾ ਗੋਦ ਲੈਣਾ ਸੀਗਾ।
ਕਿਆ ਕਿਆ ਕੰਮ ਕਰਦਾ?
ਕਹਿੰਦੇ ਕੰਮ ਕੀ ਕਰਦੇ ਹੋ? ਡੰਗਰ ਹੀ ਰੱਖੇ ਹੋਏ ਨੇ ਜੀ ਘਰੇ।
ਕਿੰਨੇ ਡੰਗਰ ਆ?
ਸਾਡੇ ਡੰਗਰਾਂ ਦਾ ਵੀ ਬਹੁਤ ਜੀ, ਉਹ ਦੋ ਤਿੰਨ ਤਾਂ ਮਰ ਗਏ ਜੀ ਵਿੱਚੋਂ।
ਸੁਣ ਗੱਲ ਮੇਰੀ, ਚੁੱਪ ਕਰੇਂਗੇ ਤੇ ਤੂੰ ਐ ਪੁੱਛਿਆ ਕਿੰਨੇ ਡੰਗਰ ਆ?
ਹਾਂਜੀ। ਹਾਂਜੀ। ਸਾਡੇ ਜੀ ਹੁਣ ਚਾਰ ਡੰਗਰ ਨੇ ਜੀ।
ਚੱਲ ਕੀ ਪਤਾ ਤੇਰੇ ਨਾਲ ਕੀ ਹੋ ਜਾਣਾ, ਪਤਾ ਤੈਨੂੰ ਕੁਛ? ਹੱਸਦੀ ਜਾਏਂਗੀ, ਰੋਂਦੀ ਜਾਏਂਗੀ। ਬੋਲ ਸੱਚੇ ਦਰਬਾਰ ਦੇ।
ਠੀਕ ਹੈ।
ਇੱਕ ਬੰਦਾ ਮਰਿਆ ਔਤ ਉਤਰਾ ਨਖੱਤਰਾ ਇਹ ਇਹ ਤੇਰੇ ਆਪਦੇ ਖੂਨ ਚੋਂ ਆ, ਬਗਾਨਾ ਨਹੀਂ।
ਅੱਛਾ ਜੀ।
ਇਹ ਕੌਣ ਆ?
ਮੇਰੇ ਚ ਜੀ?
ਇਹਦੇ
ਅੱਛਾ ਜੀ। ਮੈਨੂੰ ਤਾਂ ਜੀ ਪਤਾ ਨਹੀਂ।
ਇਹ ਬੰਦਾ ਔਤ ਆ, ਇਹਦੇ ਔਲਾਦ ਹੈ ਨਹੀਂ, ਉਤਰਾ ਨਖੱਤਰਾ, ਇਹਦੇ ਚਾਚੇ ਤਾਏ ਦਾਦੇ ਪੜਦਾਦਿਆਂ ਚੋਂ ਲੱਗਦਾ ਇਹ।
ਹਾਂਜੀ। ਹਾਂਜੀ।
ਠੀਕ ਆ?
ਅੱਛਾ।
ਇਹ ਤੁਰਿਆ ਆ ਰਿਹਾ। ਸੁਪਨੇ ਦੇ ਵਿੱਚ ਕੋਈ ਬਜ਼ੁਰਗ ਦਿਖਾਈ ਦਿੰਦਾ ਤੈਨੂੰ?
ਹਾਂਜੀ।
ਕਿਹੜੇ ਕੱਪੜੇ ਪਾਏ ਹੁੰਦੇ ਆ ਉਹਦੇ?
ਬਾਬਾ ਜੀ ਚਿੱਟੇ ਕਈ ਵਾਰੀ ਦਿਖੇ ਨੇਗੇ।
ਕਈ ਵਾਰ ਦੇਖਿਆ। ਇਹ ਆ ਬਾਬਾ, ਇਹ ਔਂਤ ਆ ਹੈ,
ਹਾਂ। ਹਾਂਜੀ। ਹਾਂਜੀ।
ਵੇਖ ਲੈ, ਕੋਈ ਗੱਲ ਨਹੀਂ। ਆ ਬਾਬਾ ਅੱਗੇ।
ਉਹ ਮਿੰਨਤਾਂ ਕਰੀਆਂ
ਬਾਬੇ ਪੀਰ ਦੀ ਜਗ੍ਹਾ ਬਣੀ ਹੈ ਤੁਹਾਡੇ?
ਹਾਂਜੀ।
ਕਿੱਥੇ ਬਣੀ ਹੈ?
ਖੇਤਾਂ 'ਚ ਹੀ ਬਣੀ ਹੋਈ ਹੈ ਜੀ।
ਤੁਹਾਡੇ ਆਪਦੇ ਖੇਤ 'ਚ?
ਸਾਡੇ ਆਪਦੇ ਖੇਤ ਸ਼ਹੀਦਾਂ ਦੀ ਆ ਜੀ।
ਉਹਦੇ ਨਾਲ ਕੋਈ ਬਾਬੇ ਪੀਰ ਦੀ ਵੀ ਬਣੀ ਹੈ ਜਗ੍ਹਾ?
ਉਹ ਫਰਕ ਨਾਲ ਆ ਜੀ।
ਹੈ ਤਾਂ ਇੱਕ ਸੀਧ ਤੇ ਹੀ ਆ
ਹਾਂਜੀ।
ਕਿ ਵੱਖ ਆ?
ਨਹੀਂ, ਵੱਖ ਆ ਜੀ। ਸਾਡੇ ਜਿਹੜੀ ਸਾਡੀ ਜ਼ਮੀਨ ਆ ਜੀ ਪਿੰਡ ਦੀ, ਜਿਹੜੀ ਸਾਡੇ ਘਰ ਦੀ, ਉਹਦੇ ਵਿੱਚ ਸਾਡੀ ਜਗ੍ਹਾ ਨਾਲ ਲੱਗਦੀ ਜੀ, ਜਿਵੇਂ ਕੰਧ ਵੀ ਬਾਬਿਆਂ ਦੀ, ਸਾਡੇ ਸਿੰਘ ਸ਼ਹੀਦਾਂ ਦੀ।
ਚਾਰ ਚਾਰ ਪੰਜ ਪੰਜ ਸੱਤ ਸੱਤ ਗੋਲੀਆਂ ਖਾਂਦੀ ਹੈ ਨਾ ਤੂੰ?
ਰੋਜ਼ ਬਾਬਾ ਜੀ।
ਸੁਣ ਗੱਲ, ਯੈਸ ਜਾਂ ਨੋ?
ਹਾਂਜੀ।
ਖਾਣੀ ਆ ਨਾ?
ਹਾਂਜੀ।
ਘਰੇ ਨੁਕਸਾਨ ਪੈ ਗਿਆ ਤੇਰਾ, ਘਰੇ ਆਂਦੀ ਦਾ ਮੱਕੂ ਬੰਨਤਾ, ਕਿਸੇ ਨੇ ਵਾਰ ਕਰਤਾ, ਜਿਹਨੂੰ ਕਹਿ ਦੇਣੇ ਜਾਦੂ ਟੂਣਾ। ਕੁੱਖ ਵੀ ਪੱਕੀ ਬੰਨੀ ਗਈ, ਇਲਾਜ ਕਰਾ ਲਏ ਕਿਸੇ ਚੇਲਿਆਂ ਤੋਂ ਖੁੱਲੀ ਨਹੀਂ, ਦਵਾਈਆਂ ਖਾਧੀਆਂ, ਡਾਕਟਰੀ ਇਲਾਜ ਕਰਾਏ, ਰਿਪੋਰਟਾਂ ਕਰਾਏ, ਕਦੇ ਰਿਪੋਰਟਾਂ ਦੇ ਵਿੱਚੋਂ ਨੁਕਸ ਆ ਜਾਂਦਾ ਸੀ, ਕਦੇ ਰਿਪੋਰਟਾਂ ਸਾਫ਼ ਆ ਜਾਂਦੀਆਂ ਸੀ।
ਸਾਫ਼ ਆ ਜਾਂਦੀ ਸੀ। ਹਾਂਜੀ, ਮੈਂ ਟਿਊਬਾਂ ਵੀ ਟੈਸਟ ਕਰਾ ਲਈਆਂ ਜੀ।
ਬੋਲੋ, ਐ ਹੁੰਦਾ ਸੀ ਨਾ? ਕੁਛ ਨਹੀਂ ਕਰਾਉਣਾ ਟੈਸਟ, ਅੱਜ ਤੋਂ ਦਵਾਈ ਤੇਰੀ ਖਤਮ। ਬੋਲ ਸੱਚੇ ਦਰਬਾਰ ਦੀ।
ਸੱਚੇ ਜੈ।
ਤੇਰੇ ਮਗਰ ਚੀਜ਼ ਲੱਗੀ ਹੋਈ ਆ ਤਾਂ ਪੱਕਾ ਇਲਾਜ ਕਰਾਂਗੇ। ਜਦੋਂ ਇਲਾਜ ਕਰਤਾ, ਸਾਰੀ ਜ਼ਿੰਦਗੀ ਵਾਸਤੇ ਬੇੜਾ ਬੰਨੇ ਲੱਗ ਜਾਊ। ਧੀ ਹੋ ਜੇ, ਪੁੱਤ ਹੋ ਜੇ, ਘਰ ਦੇ ਵਿੱਚ ਬੂਟਾ ਵੀ ਲੱਗ ਜਾਊ।
ਠੀਕ।
ਪਹਿਲਾਂ ਇਲਾਜ ਹੋਊਗਾ, ਇਲਾਜ ਕਰਾ ਕੇ ਪੁੱਤ ਤੂੰ ਆਪਦਾ ਬੇੜਾ ਬੰਨੇ ਲਵਾ। ਤੇਰੀ ਸਿਹਤ ਨੂੰ ਕੀ ਹੋਇਆ?
ਬਾਬਾ ਜੀ, ਸਿਹਤ ਤਾਂ ਮੇਰੀ ਨਾ,
ਇੱਕ ਗੱਲ ਬੋਲੇ ਬਾਲਾ ਜਵਾਬ ਨਾ ਦੇ, ਕੀ ਹੋਇਆ?
ਬਸ ਜੀ ਮੈਨੂੰ ਨਾ ਇੱਕ ਤਾਂ ਐਲਰਜੀ ਦੀ ਪ੍ਰੋਬਲਮ ਹੈ ਨਾ, ਜਿੱਦਣ ਦੀ ਮੇਰੀ ਲੱਤ ਟੁੱਟੀ ਹੈ ਬਾਬਾ ਜੀ, ਉਦੋਂ ਦੀ ਮੈਂ ਜਮਾਂ ਹੀ ਹਾਰ ਗਈ ਸਰੀਰ ਕੰਨੀਓ ਸਾਰੇ।
ਕੀ ਹੋਇਆ ਲੱਤ ਨੂੰ?
ਬਾਬਾ ਜੀ, ਮੈਂ ਤਿਲਕ ਕੇ ਜਿਵੇਂ ਕਿਸੇ ਨੇ ਨਾ ਮੈਨੂੰ ਧੱਪਾ ਦਿੱਤਾ ਹੁੰਦਾ ਮਗਰੋਂ, ਮੈਂ ਬਾਬਾ ਜੀ ਉੱਪਰੋਂ ਫਰਸ਼ਾਂ ਤੋਂ ਥੱਲੇ ਗਿਰੀ ਅੱਡੀ।
ਹਾਂ, ਜੁੱਤੀ ਮਾਰ, ਲੱਤ ਨੂੰ ਹੋਇਆ ਕੀ ਆ?
ਬਸ ਬਾਬਾ ਜੀ, ਮੇਰੇ ਦਰਦ ਨਹੀਂ ਹਟਦਾ ਰੀੜ੍ਹ ਦੀ ਹੱਡੀ ਚੋਂ ਤੇ ਲੱਤ।
ਇਹ ਡਿੱਗਣ ਦੇ ਨਾਲ ਹੋਈ ਹਨਾ?
ਹਾਂਜੀ ਹਾਂ।
ਪੈਰਾ ਭਰ ਬਹਿ ਆ, ਮੇਰੇ ਵਾਂਗੂ ਪੈਰ ਘਰ ਆਏ
ਬਾਬਾ ਜੀ, ਬੈਠਿਆ ਨਹੀਂ ਹੁੰਦਾ।
ਬੈਠੇਂਗੇ ਪੁੱਤ, ਜਦ ਤੇਰੇ ਪੈਰ ਹੀ ਵਿੰਗੇ। ਮੈਂ ਕਹਿੰਨੀ ਆ ਇੱਕ ਐ ਤੇ ਇੱਕ ਐ ਹੈ।
ਬਸ ਬਾਬਾ ਜੀ, ਮੈਂ ਤਾਂ ਬੈਠਿਆ ਨਹੀਂ ਹੁੰਦਾ।
ਦਰਦ ਦਰਦ ਚੈੱਕ ਕਰ ਖੜੀ ਹੋ ਕੇ,
ਹਾਂ ਬਾਬਾ ਜੀ।
ਉੱਚੀ ਬੋਲ ਕੇ ਦੱਸ ਕਿੰਨਾ ਫਰਕ ਆ?
ਫਰਕ ਆ ਬਾਬਾ ਜੀ। ਹਾਂਜੀ, ਅੱਗੇ ਨਾਲ।
ਫੇਰ ਪੈਰਾ ਭਰ ਬਹਿ। ਹਾਏ ਦਰ ਤੇਰੇ ਆਵਾਂ ਬਾਬਲਾ, ਤੈਨੂੰ ਮਿੰਨਤਾਂ ਦੇ ਨਾਲ ਮਨਾਵਾਂ। ਹਾਏ ਦਰ ਤੇਰੇ ਆਵਾਂ ਬਾਬਲਾ, ਤੈਨੂੰ ਮਿੰਨਤਾਂ ਦੇ ਨਾਲ ਮਨਾਵਾਂ। ਹਾਏ ਭੰਗ ਪੀ ਲੋ ਮੇਰੇ ਪੀਰ ਦੀ, ਮੱਥਾ ਟੇਕ ਲੋ ਕੋਟਲੇ ਜਾ ਕੇ। ਹੋ ਜਾ ਖੜੀ, ਹੁਣ ਚੈੱਕ ਕਰ,
ਹਾਂਜੀ ਬਾਬਾ ਜੀ, ਬਹੁਤ ਫਰਕ ਆ।
ਸੌ ਚੋਂ ਕਿੰਨੇ ਪਰਸੈਂਟ ਫਰਕ ਲੱਗਦਾ?
ਬਾਬਾ ਜੀ, ਪੈ ਗਿਆ ਸੱਤਰ ਪਰਸੈਂਟ ਬਾਬਾ।
ਬੋਲੋ ਸੱਚੇ ਦਰਬਾਰ ਦੀ। ਦਵਾਈ ਨਾਲ ਵੀ ਸੂਤ ਨਹੀਂ ਹੋਇਆ ਹਨਾ?
ਨਹੀਂ ਜੀ।
ਗੇੜਾ ਕੱਢ ਹੁਣ ਇੱਕ ਹੋਰ।
ਲੱਤ ਤੇ ਭਾਰ ਵੀ ਨਹੀਂ ਆਂਦਾ ਸੀ, ਹਨਾ?
ਨਹੀਂ ਜੀ।
ਹਾਂ, ਲੱਗ ਗਿਆ ਭਾਰ?
ਹਾਂਜੀ।
ਬੋਲ ਹੁਣ।
ਸੱਚੇ ਦਰਬਾਰ ਕੀ ਜੈ।
ਸੱਤ ਚੌਕੀਆਂ ਭਰ, ਆਂਡਾ, ਮੀਟ, ਸ਼ਰਾਬ ਇਹਦਾ ਪਰਹੇਜ਼ ਰੱਖਣਾ, ਚਾਰ ਕੇਲੇ ਦੇ ਝੋਲੀ ਫਲ ਪਾਣਾ, ਸਵੇਰੇ ਅੰਮ੍ਰਿਤ ਵੇਲੇ ਖਾਈਓ ਤੇ ਆਪਣਾ ਇਲਾਜ ਕਰਾਓ, ਤੁਹਾਡੇ ਘਰ 'ਚ ਬਹੁਤ ਬੂਟਾ ਲੱਗ ਜੂਗਾ। ਬੋਲੋ ਸੱਚੇ ਦਰਬਾਰ।
ਬਸ ਬਾਬਾ ਜੀ ਮਿਹਰ ਕਰ।
ਮੈਂ ਕਰੂੰਗੀ ਇਲਾਜ ਪ੍ਰੋਪਰ ਤਰੀਕੇ ਨਾਲ।
ਠੀਕ ਹੈ।
ਝੋਲੀ ਕਰੋ ਆ ਬਾਬਾ। ਇੱਕ ਸ਼ੀਲੇ 'ਚ ਮਰੀ ਜਨਾਨੀ, ਇੱਕ ਚੀਲ ਤੇ ਇੱਕ ਪ੍ਰੇਤ ਆ। ਦੋ ਚੀਜ਼ਾਂ ਤੁਹਾਡੇ ਘਰ 'ਚ ਪਹਿਰਾ ਦਿੰਦੀਆਂ। ਇਹ ਦੋ ਚੀਜ਼ਾਂ ਵਾਧਾ ਨਹੀਂ ਹੋਣ ਦਿੰਦੀਆਂ। ਇਹ ਜਿਹੜਾ ਪ੍ਰੇਤ ਆ, ਇਹ ਜ਼ਹਿਰ ਖਾ ਕੇ ਮਰਿਆ, ਜਿਹੜੀ ਜਨਾਨੀ ਆ ਉਹ ਸ਼ੀਲੇ ਦੇ ਵਿੱਚ ਮਰੀ ਹੈ। ਠੀਕ ਆ, ਇਹਨਾਂ ਦੇ ਘਰ 'ਚ।
ਬਾਬਾ ਜੀ, ਇਹਨਾਂ ਦੇ ਘਰ ਚ ਹੀ ਮਰੇ ਆ?
ਤੇ ਦੂਸਰੇ ਨੰਬਰ ਤੇ ਜਿਹੜਾ ਬਾਬਾ ਆਉਂ ਤੇ ਤੈਨੂੰ ਦਿਖਦਾ, ਇਹਦੀ ਮਨ ਮਨੋਤੀ ਕਰਨੀ ਪੈਣੀ ਹੈ।
ਹਾਂਜੀ।
ਉਹ ਮੇਰੇ ਕੋਲ ਐਤਵਾਰ ਆ ਜਿਓ, ਉਦੋਂ ਬਹਿ ਕੇ ਤੁਹਾਨੂੰ ਰਸਤਾ ਪਾ ਦੂੰ,
ਅੱਛਾ ਜੀ। ਬਾਬਾ ਜੀ, ਕਿੰਨ- ਅਹ ਕਿੰਨੇ ਵਜੇ ਆਈ ਐਤਵਾਰ ਨੂੰ?
ਸੁਬਾਹ ਨੌ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ। ਤੇ ਇਹ ਘਰੇ ਜਾ ਕੇ ਚੜ੍ਹਦੇ ਵਾਲੇ ਪਾਸੇ ਕਰਕੇ ਮੂੰਹ, ਕੱਚੀ ਲੱਸੀ ਨਾ ਕਰਕੇ ਇਸ਼ਨਾਨ, ਇੱਕ ਦੂਜੇ ਨਾਲ ਮਿਕਸ ਨਾ ਹੋ ਜੇ, ਚਾਕੂ ਨਹੀਂ ਲਾਣਾ, ਛਿੱਲ ਕੇ ਖਾ ਕੇ ਗਿਆਰ੍ਹਵੀਂ ਵਾਲੇ ਪੀਰ ਦਾ ਲੈ ਕੇ ਨਾ ਬਾਬਾ ਸਾਡੀ ਝੋਲੀ ਫਲ ਲਾ, ਠੀਕ ਆ, ਤੇ ਬੂਟਾ ਸੌਖੇ ਜਾ, ਸਾਡੇ ਘਰ 'ਚ ਬੂਟਾ ਲਾ, ਤੇਰੇ ਮੇਰੇ ਤੇ ਬੂਟਾ ਲੱਗ ਜਾਊਗਾ।
ਠੀਕ ਹੈ ਬਾਬਾ ਜੀ। ਠੀਕ ਹੈ।
ਤੇ ਜਿਹੜੇ ਛਿਲਕੇ ਉਹ ਜਲ ਪ੍ਰਵਾਹ ਕਰਦੇ ਨੇ। ਗਿਆਰ੍ਹਵੀਂ ਵਾਲੇ ਪੀਰ ਦਾ, ਲਾਲ ਵਾਲੇ ਪੀਰ ਦਾ ਲੈ ਕੇ ਨਾ ਖਾਣੇ ਆ।